ਵੱਜਦੀ। ਓਏ ਹੋਏ, ਅੱਛਾ, ਇਦਾਂ ਚਪੇੜਾਂ ਵੱਜਦੀਆਂ ਪ੍ਰੋਪਰ।
ਪੇੜਾ ਨਹੀਂ, ਥਾਪੀਆਂ ਵੱਜਦੀਆਂ ਜੀ।
ਔਰ ਇਹ ਕਟਿੰਗ ਕੀਤੀ ਜਾ ਰਹੀ ਹੈ। ਇਹ ਕਟਿੰਗ ਕਰਨ ਦਾ ਰੀਜ਼ਨ ਇੱਕ ਵਾਰ ਫੇਰ ਦੱਸ ਦਈਏ ਜਰਾ।
ਰੀਜ਼ਨ ਇਹਦਾ ਇਹ ਆ ਭਾਜੀ, ਪੂਰਾ ਅੰਦਰ ਤੱਕ ਪੱਕ ਜਾਂਦਾ kulcha, ਮੱਠੀ ਬਣੇਗਾ।
ਜਿੱਦਾਂ ਉਹ ਅੰਮ੍ਰਿਤਸਰੀ ਮੱਠੀ ਹੁੰਦੀ, ਉਦਾਂ ਦਾ ਹੋ ਜਾਏਗਾ।
ਹਾਂਜੀ ਹਾਂਜੀ, ਮੱਠੀ ਦੀ ਤਰ੍ਹਾਂ ਹੋ ਜਾਏਗਾ।
लो जी, kulcha भाई निकल लेने के लिए जा रहा है गर्मा गर्म तंदूर के बीच में। और गर्मी इतनी है, जो कस्टमर खड़े थे वो अंदर सीटिंग में बैठ के खा रहे हैं, एंजॉय कर रहे हैं। लो जी, kulcha लग गया जी। ओए होए जी, भाई साहब। ਤੇ ਦੁਕਾਨ ਕਿੰਨੇ ਵਜੇ ਸ਼ੁਰੂ ਹੋ ਜਾਂਦੀ ਹੈ?
ਦੁਕਾਨ ਭਾਜੀ ਸਵੇਰੇ ਚਾਲੂ ਹੋ ਜਾਂਦੀ ਨੌ ਸਵਾ ਨੌ ਵਜੇ ਤੋਂ ਸ਼ਾਮੀ ਚਾਰ ਵਜੇ ਤੱਕ, ਤਿੰਨ ਤੋਂ ਚਾਰ ਵਜੇ ਤੱਕ ਜੀ। ਇਹ ਬਾਕੀ ਦੇ ਦੁਨੀਆ ਦਾ ਪਿਆਰ ਹੈ ਜੀ, ਕਈ ਵਾਰ ਦੋ ਵਜੇ ਵੀ।
ਓ ਭਾਈ ਸਾਹਿਬ, ਭਾਜੀ ਇਹਦੇ ਨਾਲ ਕੀ ਹੁੰਦਾ ਜੀ?
ਇਹਦੇ ਨਾਲ ਭਾਜੀ ਖੁਸ਼ਕ ਹੋ ਜਾਂਦਾ ਹੈ ਆਲੂ ਤੇ kulcha ਬਿਲਕੁਲ ਕ੍ਰਿਸਪੀ ਆਉਂਦਾ ਜੀ।
ਤੋ ਕ੍ਰਿਸਪੀਨੈਸ ਆ ਜਾਂਦੀ ਆ। ਵੈਸੇ ਗੱਲ ਪੁੱਛਣੀ ਭਾਜੀ, ਪਹਿਲਵਾਨ ਤਾਂ ਅਖਾੜੇ ਵਿੱਚ ਮਿਲਦੇ ਆ, ਬਟ ਤੁਸੀਂ ਇੱਥੇ ਮਤਲਬ ਕੁਸ਼ਤੀ ਖੇਲਦੇ ਪਏ ਹੋ ਕੁਲਚੇ ਦੇ ਨਾਲ, ਇਹਦੀ ਬਿਹਾਈਂਡ ਦਾ ਸਟੋਰੀ ਕੀ ਆ?
ਹਾਂਜੀ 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 ਹਾਂਜੀ। ਇਹ ਸਟੋਰੀ ਭਾਜੀ ਇਹ ਹੈ ਕਿ ਤੁਹਾਨੂੰ ਪਤਾ ਜ਼ਿੰਦਗੀ ਜੀਣ ਵਾਸਤੇ ਕੰਮ ਤੇ ਕੋਈ ਕਰਨਾ ਪੈਣਾ ਜੀ। ਪਹਿਲਾਂ ਅਸੀਂ ਕਰੀਦੀ ਸੀ ਪਹਿਲਵਾਨੀ, ਨਾਲ ਕਰੀਦਾ ਸੀ ਕੱਪੜੇ ਦਾ, ਸ਼ਾਲ ਦਾ ਕੰਮ ਹੁੰਦਾ ਸੀ ਸਾਡਾ, ਤੇ ਪਾਪਾ ਦੇ ਨਾਲ ਹੈਲਪ ਕਰੀਦੀ। ਪਾਪਾ ਮੇਰੇ ਐਕਸਪਾਇਰ ਹੋ ਗਏ, ਉਸ ਤੋਂ ਬਾਅਦ ਮੈਨੂੰ ਸਾਰਾ ਘਰ ਦਾ ਵੇਖਣਾ ਪਿਆ। ਫਿਰ ਸਾਨੂੰ ਮੈਂ ਇਹ ਲਾਈਨ ਚੂਜ਼ ਕੀਤੀ। ਮੈਂ ਖਾਣ ਦਾ ਸ਼ੌਂਕ ਹੀ ਨਾਲ ਖਵਾਉਣ ਦਾ ਸ਼ੌਂਕ ਵੀ ਪੈ ਗਿਆ। ਮੇਰੇ ਫਾਦਰ ਸਾਹਿਬ ਦਾ ਸੁਪਨਾ ਸੀ ਸਾਡੇ ਘਰ ਦੇ ਵਿੱਚੋਂ ਇੰਟਰਨੈਸ਼ਨਲ ਪਹਿਲਵਾਨ ਬਣੇ ਕੋਈ ਜਾਂ ਇੰਟਰਨੈਸ਼ਨਲ ਪਲੇਅਰ ਬਣੇ ਕੋਈ। ਬਸ ਸੁਪਨਾ ਇਹੋ ਹੀ ਹੈ ਵੀ ਕਿਸੇ ਨਾ ਕਿਸੇ ਨੂੰ ਇੰਟਰਨੈਸ਼ਨਲ ਪਲੇਅਰ ਬਣਾਉਣਾ ਜ਼ਰੂਰ, ਭਾਵੇਂ ਆਪਣੇ ਘਰ ਚੋਂ ਕਿਸੇ ਨੂੰ ਬਣਾਈਏ, ਭਾਵੇਂ ਕਿਸੇ ਦੇ ਮਾੜੇ ਬੰਦੇ ਦੇ ਘਰ ਦੇ ਵਿੱਚੋਂ ਬੱਚੇ ਨੂੰ ਤਿਆਰ ਕਰਕੇ ਬਣਾਈਏ।
ਘਰ ਵਿੱਚ ਕੌਣ ਕੌਣ ਆ?
ਘਰ ਦੇ ਵਿੱਚ ਮੇਰਾ ਬ੍ਰਦਰ ਹੈ ਛੋਟਾ, ਨਾਲ ਮੇਰੀ ਛੋਟੀ ਸਿਸਟਰ ਹੈ, ਮੇਰੇ ਮਦਰ ਹੈ ਤੇ ਮੇਰੀ ਵਾਈਫ ਤੁਸੀਂ ਵੇਖ ਹੀ ਲਿਆ, ਤੇ ਮੇਰੀ ਇੱਕ ਬੇਟੀ ਹੈ ਤੇ ਬੇਟਾ, ਨਾਲ ਬ੍ਰਦਰ ਦੀ ਵਾਈਫ। ਸੱਤ ਅੱਠ ਜੀ ਹੈਗੇ ਆਪਾਂ ਘਰ ਦੇ।
ਸਰ, ਬਾਪੂ ਦੀ ਯਾਦ ਆਉਂਦੀ ਆ?
ਭਾਜੀ ਬਾਪੂ ਦੀ ਯਾਦ ਕਿਹਨੂੰ ਨਹੀਂ ਆਉਂਦੀ? ਇੱਕ ਬਾਪੂ ਹੀ ਹੈ ਜਿਹੜਾ ਬਿਨਾਂ ਕਿਸੇ ਲਾਲਚ ਤੋਂ ਆਪਣੇ ਬੱਚੇ ਨੂੰ ਅੱਗੇ ਵੱਧਦਾ ਵੇਖ ਸਕਦਾ। ਅੱਜ ਦੀ ਦੁਨੀਆ ਦੇ ਵਿੱਚ ਕੌਣ ਕਿਸੇ ਨੂੰ ਵੇਖਦਾ ਜੀ? ਇਹ ਛੱਤ ਹੁੰਦੀ ਘਰ ਦੀ ਭਾਜੀ।
ਤੇ ਉਹਨਾਂ ਦੀ ਕੋਈ ਕਹੀ ਹੋਈ ਗੱਲ ਜਿਹੜੀ ਤੁਹਾਨੂੰ ਅੱਜ ਵੀ ਯਾਦ ਹੋਵੇ?
ਬਸ ਭਾਜੀ ਗੱਲ ਇਹੋ ਹੀ ਹੈ, ਕਹਿੰਦੇ ਸੀ ਕਿ ਥੋੜੇ ਚੁਸਤ ਚਲਾਕ ਹੋ ਜਾਓ, ਦੁਨੀਆ ਲੁੱਟ ਕੇ ਖਾ ਜਾਂਦੀ ਹੈ। ਬਾਕੀ ਉਹਨਾਂ ਦੀਆਂ ਗੱਲਾਂ ਅੱਜ ਯਾਦ ਆਉਂਦੀਆਂ ਕਿ ਗੱਲ ਸਹੀ ਕਹਿੰਦੇ ਸੀ।
ਭਾਜੀ, ਇਹ ਤਾਂ ਹੁਣ ਪ੍ਰੋਪਰ ਸਟਫਿੰਗ ਬਣ ਗਈ ਆ, ਹੁਣ ਜੰਬੋ ਕੁਲਚੇ ਦੀ ਤਿਆਰੀ ਕਰਾ ਕੇ ਦਿਖਾਓ ਯਾਰ।
ਹਾਂਜੀ ਹਾਂਜੀ ਭਾਜੀ, ਬਸ ਜੰਬੋ ਕੁਲਚੇ ਲੱਗਣ ਲੱਗੇ ਆ ਜੀ।
ਭਾਜੀ, ਇਹ ਕੀ ਹੈਗਾ ਜੀ?
ਨਮਕ ਆ ਗਿਆ ਜੀ ਥੋੜਾ।
ਸਵਾਦ ਅਨੁਸਾਰ ਨਮਕ ਸ਼ਮਕ, ਮਿਕਸ ਐਂਡ ਮੈਚ ਹੋ ਗਈ ਸਟਫਿੰਗ ਪ੍ਰੋਪਰ।
ਹਾਂਜੀ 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 ਹਾਂਜੀ।
ਪਰ ਵੈਸੇ ਭਾਜੀ ਆਲੂ ਵਾਲੀ ਸਟਫਿੰਗ ਆ।
ਇਹ ਭਾਜੀ ਆਲੂ ਵਾਲੀ ਤੇ ਜੰਬੋ ਇਹ ਦੋਵੇਂ ਸੇਮ ਹੋਏਗੀ, ਪਰ ਜਿਹੜਾ ਜੰਬੋ kulcha ਉਹ ਸਾਡਾ ਡਬਲ ਤੋਂ ਵੀ ਜ਼ਿਆਦਾ ਹੋਏਗਾ।
चलो पाजी, बना के दिखाओ फिर।
ਲਓ ਜੀ,
तो भाई, ये अब कुलचे की तैयारी होने लगी है, स्टफिंग बन चुकी है और ये चेक करो, पेड़े भरे आ रहे हैं। और भाई, ये चेक करो kulcha, बस स्टफिंग ਵਿੱਚ ਕੋਈ ਕੰਜੂਸੀ ਨਹੀਂ ਹੈ, ਭਰ ਭਰ ਕੇ ਭਾਜੀ।
ਕੋਈ ਕੰਜੂਸੀ ਨਹੀਂ ਭਾਜੀ, ਦਿਲ ਵੱਡੇ ਰੱਖੇ ਆ, ਅੰਮ੍ਰਿਤਸਰੀਏ ਆ ਤੋਂ ਭਲਵਾਨ, ਦਿਲ ਛੋਟੇ ਨਹੀਂ ਰੱਖੇ।
ਓ ਭਾਈ ਸਾਹਿਬ, ਔਰ ਭਾਜੀ ਇਹ ਹੁਣ ਜੰਬੋ ਕੁਲਚੇ ਤਿਆਰ ਹੋਣ ਲੱਗੇ ਜੀ।
ਬਸ ਭਾਜੀ ਇੰਨੀ ਕਾਹਲੀ ਕਾਹਦੀ ਹੈ, ਆ ਗਏ ਤੁਹਾਡੇ ਕੋਲ ਜੰਬੋ ਕੁਲਚੇ ਵੀ। ਇਹ ਹਲੇ ਨੋਰਮਲ ਆ, ਇਹ ਛੋਟਾ kulcha ਸਾਡਾ ਚਾਲੀ ਵਾਲਾ।
ਅੱਛਾ ਜੀ।
ਹਾਂਜੀ, ਇਹ ਬਣੇਗਾ ਹੁਣ ਜੰਬੋ।
ਓ ਭਾਈ ਸਾਹਿਬ, ਇਹ ਹੁਣ ਪੱਕਾ ਪਤਾ ਲੱਗਦਾ ਵੀ ਵਾਕਈ ਭਲਵਾਨਾਂ ਦਾ kulcha ਹੈ। ਭਾਜੀ, ਇਹਨੂੰ ਖਾ ਕੇ ਲੋਕੀ ਭਲਵਾਨੀ ਕਰਦੇ ਆ,
ਇਹਨੂੰ ਖਾ ਕੇ ਭਲਵਾਨੀ ਨਹੀਂ ਕਰਕੇ, ਭਲਵਾਨੀ ਕਰਕੇ ਆ ਕੇ ਜਦੋਂ ਵਿਹਲੇ ਹੁੰਦੇ ਨਾ, ਜਦੋਂ ਨਾ ਰੈਸਟ ਕਰਨੀ ਹੁੰਦੀ ਆ, ਤੇ ਉਦੋਂ ਆ ਕੇ ਖਾਂਦੇ ਆ ਤੇ ਫਿਰ ਸੋ ਜਾਂਦੇ ਆ,
ਇਹਨੂੰ ਖਾ ਕੇ ਆਰਾਮ ਫਰਮਾਉਂਦੇ ਆ ਜੀ।
ਆਰਾਮ ਫਰਮਾਉਂਦੇ ਆ ਜੀ।
और भाई, ये चेक करो, डिफरेंस ही पता लग रहा है। वो सिंपल छोटा पेड़ा है और ये बड़ा पेड़ा है। और भाजी, ये नॉर्मल कुलचे भी ਨਾਲ ਲੱਗੇ ਹੋਏ ਜੀ।
ਹਾਂਜੀ ਹਾਂਜੀ, ਇਹ ਨੋਰਮਲ ਆ ਗਏ ਜੀ, ਜੰਬੋ ਵੀ ਆਉਣ ਲੱਗਾ ਤੁਹਾਡੇ ਸਾਹਮਣੇ ਹੈ ਜੀ।
लो जी, ये तो हो गए सिंपल वाले कुलचे, अब ये जंबो कुलचे का साइज चेक कर लेना। तो पाजी, ਜਿੰਨੀ ਸਟਫਿੰਗ ਤੁਸੀਂ ਇਹਦੇ ਵਿੱਚ ਪਾਈ ਆ, ਜਿੰਨਾ ਕੁ ਮਟੀਰੀਅਲ ਇਹਦੇ ਵਿੱਚ ਪਾਇਆ, ਘੱਟੋ ਘੱਟ ਡੇਢ ਸੌ ਦੋ ਸੌ ਰੁਪਏ ਦਾ ਤਾਂ ਹੋਏਗਾ ਇਹ।
ਨਹੀਂ ਭਾਜੀ, ਕਿਹੜੀਆਂ ਗੱਲਾਂ ਕਰਦੇ ਵੇ ਜੇ, ਡੇਢ ਸੌ ਦੇ ਵਿੱਚ ਤੇ ਅਸੀਂ ਸਾਰਾ ਟੱਬਰ ਰਜਾ ਦੇਣਾ।
ਮਤਲਬ ਫਿਰ ਇਹਦਾ ਪ੍ਰਾਈਸ ਕੀ ਹੋਊਗਾ? ਤਿੰਨ ਸੌ ਰੁਪਏ?
ਨਹੀਂ ਭਾਜੀ ਨਹੀਂ,
ਫਿਰ ਦੱਸ ਦੋ, ਸੌ ਰੁਪਏ ਹੋਏਗਾ।
ਨਾ ਭਾਜੀ ਨਾ, ਸੌ ਰੁਪਈਆ ਵੀ ਨਹੀਂ ਹੈ।
ਹੁਣ ਤਾਂ ਦੱਸੋ ਫਿਰ ਰੇਟ ਕੀ ਆ?
ਇਹਦਾ ਰੇਟ ਹੈਗਾ ਜੇ ਭਾਜੀ ਸੱਤਰ ਰੁਪਏ।
ਭਾਈ ਮਜ਼ਾਕ ਕਰ ਰਹੇ ਹੋ ਯਾਰ।
ਨਾ ਭਾਜੀ, ਮਜ਼ਾਕ ਕਿਉਂ ਜੀ?
ਭਾਈ ਇਹ ਕੈਮਰਾ ਚੱਲਦਾ ਪਿਆ।
ਮੈਂ ਕਿਹਾ ਭਾਜੀ ਕੋਈ ਚੱਕਰ ਹੀ ਨਹੀਂ ਹੈ। ਇਹ ਸੱਤਰ ਰੁਪਏ ਦਾ kulcha, ਦੋ ਕੁਲਚੇ ਹੈਗੇ ਜੀ ਇੱਕ ਸੌ ਚਾਲੀ ਦੇ। ਦਸ ਰੁਪਏ ਤੁਸੀਂ ਹੋਰ ਦੋਗੇ, ਇਹੋ ਤਿੰਨ ਕੁਲਚੇ ਤੁਹਾਨੂੰ ਡੇਢ ਸੌ ਚ ਦਵਾਂਗੇ।
ਅੱਛਾ ਜੀ। ਭਾਜੀ ਮੇਰੇ ਕੰਨਾਂ ਨੂੰ ਸੁਣਿਆ ਨਹੀਂ, ਦੁਬਾਰਾ ਤੋਂ ਬੋਲਿਓ।
ਭਾਜੀ ਦੋ ਕੁਲਚੇ ਇੱਕ ਸੌ ਚਾਲੀ ਦੇ, ਦਸ ਰੁਪਏ ਐਕਸਟਰਾ ਦਿਓ, ਤਿੰਨ ਕੁਲਚੇ ਤੁਹਾਨੂੰ ਡੇਢ ਸੌ ਦੇ ਮਿਲਣਗੇ ਜੰਬੋ।
ਭਾਜੀ ਮੈਨੂੰ ਧੋਖਾ ਲੱਗ ਰਿਹਾ ਵੀਡੀਓ ਵਿੱਚ, ਜਿਹੜੇ ਲੋਕੀ ਆਉਗੇ ਨਾ ਤੁਸੀਂ ਦੇਣਾ ਕੁਛ ਨਹੀਂ ਹੈਗਾ।
ਮੈਂ ਕਿਹਾ ਮੈਂ ਕਿਹਾ ਭਾਜੀ ਜਿਹੜੇ ਲੋਕੀ ਆਉਂਦੇ ਆ ਨਾ, ਇਹ ਸਭ ਉਹਨਾਂ ਨੂੰ ਪਤਾ ਵਾ ਕਿ ਅਸੀਂ ਡੇਢ ਸੌ ਦੇ ਤਿੰਨ ਲੈਂਦੇ ਆ ਜੰਬੋ ਕੁਲਚੇ ਕਿ ਨਹੀਂ ਲੈਂਦੇ। ਅੱਜ ਤੁਸੀਂ ਸਾਈਜ਼ ਵੇਖ ਲਓ ਹੁਣ ਤੇ ਫਰਕ ਵੇਖ ਲਓ ਜੰਬੋ 'ਚ ਤੇ ਨੋਰਮਲ ਦੇ ਵਿੱਚ।
ਪਰ ਭਾਜੀ ਕਿੰਨੇ ਇੰਚ ਦਾ kulcha ਹੋਏਗਾ ਜੀ?
ਇਹ ਭਾਜੀ ਇੰਚ ਦਾ ਨਹੀਂ ਹੋਏਗਾ, ਇਹ ਫੁੱਟ ਦਾ ਹੋਏਗਾ।
ਕਿੰਨੇ ਫੁੱਟ ਦਾ ਹੋਏਗਾ ਫਿਰ?
ਇਹ ਭਾਜੀ ਦੋ ਫੁੱਟ ਤੋਂ ਜ਼ਿਆਦਾ ਹੀ ਹੋਏਗਾ, ਘੱਟ ਨਹੀਂ ਹੋਏਗਾ।
ਦਿਖਾਓ ਭਾਜੀ।
ਆਪਣੀ ਕੁਆਲਿਟੀ ਦੇ ਕਰਕੇ ਫੇਮਸ ਹੋਏ ਆ ਜੀ। ਇਹ ਤੁਹਾਡੇ ਸਾਹਮਣੇ ਨਿਕਲਦੇ ਪਏ ਆ ਕੁਲਚੇ ਭਾਜੀ, ਕੋਈ ਇੱਕ ਦੋ ਕੁਲਚੇ ਦਾ ਆਰਡਰ ਤੇ ਨਹੀਂ ਹੈ।
और साथ ही में पैकिंग होनी शुरू हो गई है।
ਹਾਂਜੀ ਹਾਂਜੀ, ਪੈਕਿੰਗ ਸਟਾਰਟ ਹੋ ਗਈ ਹੈ ਜੀ।
ਨਾਲ ਭਾਬੀ ਜੀ ਪੂਰਾ ਹੈਲਪ ਕਰਾ ਰਹੇ ਆ।
ਭਾਜੀ ਆਪਣਾ ਪਰਿਵਾਰ ਹੀ ਸਾਰਾ ਲੱਗਦਾ ਜੀ ਕੰਮ ਤੇ। ਇਹ ਭਾਜੀ ਕੁਲਚੇ ਆ ਗਏ ਜੇ ਪੱਕ ਕੇ ਬਾਹਰ। ਇਹ ਤੁਸੀਂ ਰੰਗਤ ਚੈੱਕ ਕਰ ਸਕਦੇ ਹੋ। ਇਹ ਬਦਾਮ ਹੀ ਹੈਗੇ ਜਿਹੜੇ ਭਲਵਾਨ ਖਾਂਦੇ ਆ ਨਾ, ਇਹ ਪੂਰੇ ਬਦਾਮੀ ਰੰਗ ਦੇ ਕੁਲਚੇ ਕੱਢੀ ਦੇ।
ਭਲਵਾਨਾਂ ਦੀ ਖੁਰਾਕ ਬਣ ਗਈ ਹੈ ਹੁਣ।
ਵਾਹ ਜੀ, ਖੁਰਾਕ ਹੀ ਬਣ ਗਈ ਆ ਸਮਝ ਲਓ ਤੁਸੀਂ। ਲੋ ਭਾਜੀ, ਇਹ ਭਲਵਾਨਾਂ ਵਾਲਾ ਜੰਬੋ kulcha ਆ ਗਿਆ ਜੇ ਬਾਹਰ।
ਲੋ ਜੀ ਭਾਈ ਕਮਾਲ।
ਲੋਕੀ ਭਾਜੀ ਕਹਿੰਦੇ ਆ ਕਿ ਪੰਜਾਹ ਰੁਪਏ ਦਾ ਤੇ ਉਦਾਂ ਵੀ kulcha ਮਿਲ ਜਾਂਦਾ, ਪੰਜਾਹ ਰੁਪਏ ਦੇ ਵਿੱਚ ਭਾਜੀ ਮਿਲਦਾ ਜੇ ਇਹ ਵਾਲਾ kulcha. ਇਹਦੇ 'ਚ ਤੇ ਇਹਦੇ 'ਚ ਡਿਫਰੈਂਸ ਤੁਸੀਂ ਆਪ ਹੀ ਦੱਸ ਦਿਓ ਲੋਕਾਂ ਨੂੰ, ਜਿਹੜੇ ਕਮੈਂਟ ਕਰਕੇ ਕਹਿੰਦੇ ਆ ਨਾ ਪੰਜਾਹ ਰੁਪਏ ਦਾ ਤੇ ਵੈਸੇ ਮਿਲ ਜਾਂਦਾ। ਇਹ ਪੰਜਾਹ ਰੁਪਏ ਦਾ ਇਹ ਅੰਮ੍ਰਿਤਸਰ ਦੇ ਵਿੱਚ ਨਹੀਂ ਕੋਈ ਵੀ ਦੇਵੇਗਾ, ਇਹ ਭਲਵਾਨ ਹੀ ਆ ਜਿਹੜਾ ਤੁਹਾਨੂੰ ਜੰਬੋ kulcha ਪੰਜਾਹ ਰੁਪਏ ਦਾ ਮਿਲਦਾ ਪਿਆ। ਆ ਵੇਖ ਲਓ ਭਾਜੀ, ਇਹ ਹੈਗਾ ਜੀ ਨੋਰਮਲ kulcha ਜੋ ਕਿ ਚਾਲੀ ਰੁਪਏ ਦਾ ਮਿਲਦਾ ਸਾਡੇ, ਠੀਕ ਹੈ ਜੀ। ਉਸ ਤੋਂ ਬਾਅਦ ਆ ਤੁਸੀਂ ਸਾਈਜ਼ ਚੈੱਕ ਕਰ ਲਓ, ਇਹ ਮਗਰ ਜੰਬੋ kulcha ਜੇ, ਜੰਬੋ kulcha ਡੇਢ ਸੌ ਦੇ ਤਿੰਨ, ਪੂਰੇ ਅੰਮ੍ਰਿਤਸਰ ਛੱਡੋ ਪੂਰੇ ਪੰਜਾਬ 'ਚ ਨਹੀਂ ਤੁਹਾਨੂੰ ਮਿਲੇਗੀ। ਇਹ ਚੈਲੰਜ ਹੈ। ਲੋਕੀ ਕਹਿੰਦੇ ਆ ਕਿ ਪੰਜਾਹ ਰੁਪਏ ਦਾ ਤੇ ਵੈਸੇ ਹੀ ਮਿਲ ਜਾਂਦਾ, ਪੰਜਾਹ ਰੁਪਏ ਦਾ ਇਹ ਵਾਲਾ ਕਿਸੇ ਨੂੰ ਨਹੀਂ ਮਿਲੇਗਾ ਜੋ ਅਸੀਂ ਦੇ ਦੇਣਾ ਭਾਜੀ।
ਤਾਂ ਭਾਜੀ ਹੁਣ kulcha ਤਿਆਰ ਆ?
ਬਿਲਕੁਲ ਤਿਆਰ ਹੈ ਜੀ, ਇਹ ਕੁਸ਼ਤੀ ਕਰਕੇ ਆਇਆ ਭਾਜੀ, ਹੁਣ ਤੁਸੀਂ ਇਹਦੇ ਨਾਲ ਕੁਸ਼ਤੀ ਕਰਨੀ ਹੈ।
ਬੱਲੇ ਬੱਲੇ ਬੱਲੇ।
ਇਹ ਵੇਖ ਲਓ, ਇਹ ਸਾਡਾ ਦੇਸੀ ਘਿਓ ਜੇ, ਦਿਲ ਖੁੱਲੇ ਹੀ ਆ, ਦਿਲ ਖੁੱਲੇ ਦੇ ਨਾਲ ਹੀ ਕੰਮ ਹੁੰਦਾ ਜੀ।
ਇਹ ਭਾਜੀ ਬਰੁਸ਼ ਦੇ ਨਾਲ ਮਤਲਬ ਪੇਂਟਿੰਗ ਕਰ ਰਹੇ ਹੋ ਜੀ?
ਇਹ ਸਮਝ ਲਓ ਪੇਂਟ ਹੀ ਹੈ ਜੀ, ਇਹ ਜੋ ਘਿਓ ਲੱਗਣਾ ਉਹ ਇਹਦੇ ਨਾਲ ਵਧੀਆ ਲੱਗਣਾ। ਦੂਜਾ ਜਿਹੜਾ ਬ੍ਰਸ਼ ਹੈ ਨਾ, ਉਹ ਬੜੀ ਛੇਤੀ ਸੜ ਜਾਂਦਾ।
ਘਿਓ ਜ਼ਿਆਦਾ ਮੰਗੇ ਥੋੜਾ ਜ਼ਿਆਦਾ ਹੀ ਪਾ ਦੇਵੇ ਭਾਜੀ।
ਜਿੰਨਾ ਮਰਜ਼ੀ ਭਾਜੀ। ਮੈਂ ਕਿਹਾ ਭਾਜੀ ਆਵਾਜ਼ ਦਿਓ ਤੁਸੀਂ, ਕਿੰਨਾ ਚਾਹੀਦਾ?
ਪਾਓ ਯਾਰ ਥੋੜਾ।
ਆ ਲਓ ਭਾਜੀ। ਪਰ ਭਾਜੀ ਜ਼ਿਆਦਾ ਘਿਓ ਪਾਵਾਂਗੇ ਨਾ, ਕੁਲਚੇ ਦਾ ਟੇਸਟ ਖਤਮ ਹੋਏਗਾ, ਸਿਰਫ ਘਿਓ ਦਾ ਟੇਸਟ ਆਏਗਾ। ਟੇਸਟ ਉਹੀ ਦੇਣਾ ਵਾ ਜੋ ਨੈਚੁਰਲ ਹੈਗਾ। ਜ਼ਿਆਦਾ ਕੁਲਚੇ ਨੂੰ ਖਰਾਬ ਨਹੀਂ ਕਰਨਾ ਵੀ ਘਿਓ ਦੇ ਨਾਲ ਹੀ ਪੂਰਾ ਭਰ ਦਈਏ, ਕੁਲਚੇ ਦਾ ਟੇਸਟ ਹੀ ਨਾ ਆਵੇ, ਸਿਰਫ ਘਿਓ ਦਾ ਟੇਸਟ ਆਈ ਜਾਵੇ, ਉਹ ਕੰਮ ਵੀ ਨਹੀਂ ਕਰਨਾ ਭਾਜੀ। ਇਹ ਭਾਜੀ ਆ ਗਏ ਜੀ ਸਾਡੇ ਅੰਮ੍ਰਿਤਸਰੀ ਛੋਲੇ, ਜੋ ਬਿਨਾਂ ਤੜਕੇ ਤੋਂ, ਬਿਨਾਂ ਪਿਆਜ਼ ਤੋਂ, ਬਿਨਾਂ ਲਸਣ ਤੋਂ ਬਣਦੇ ਜੇ, ਠੀਕ ਹੈ ਜੀ।
ਕੋਈ ਤੜਕਾ ਛੜਕਾ ਨਹੀਂ ਲੱਗਾ ਹੈ ਭਾਜੀ?
ਕੋਈ ਤੜਕਾ ਨਹੀਂ ਲੱਗਾ ਹੈ, ਸਿਰਫ ਇਹਦੇ 'ਚ ਗਰਮ ਮਸਾਲਾ ਪੈਂਦਾ ਤੇ ਤੰਦੂਰ ਦੇ ਉੱਤੇ ਹੀ ਬਣਦੇ ਆ ਉਬਾਲੇ ਦੇ ਨਾਲ।
ਅੱਛਾ ਜੀ, ਕਿੰਨਾ ਟਾਈਮ ਲੱਗਦਾ ਇਹਨੂੰ ਬਣਨ ਨੂੰ?
ਇਹਨੂੰ ਬਣਨ ਦੇ ਭਾਜੀ ਲੱਗ ਹੀ ਜਾਂਦਾ ਇੱਕ ਡੇਢ ਘੰਟਾ।
ਬੱਲੇ ਬੱਲੇ ਬੱਲੇ।
ਹਾਂਜੀ, ਇਹ ਆ ਗਈ ਜੀ ਸਾਡੀ ਚਟਨੀ ਪਿਆਜ਼ ਵਾਲੀ ਅੰਮ੍ਰਿਤਸਰੀ ਖੱਟਾ, ਠੀਕ ਹੈ ਜੀ। ਕੋਈ ਕੰਜੂਸੀ ਨਹੀਂ, ਪਿਆਜ਼ ਖੁੱਲੇ ਖੁੱਲੇ ਦਿਲ ਦੇ ਨਾਲ ਹੀ ਕੰਮ ਚੱਲਦਾ ਜੀ ਸਾਰਾ।
ਕੀ ਕੀ ਪਾਇਆ ਹੁੰਦਾ ਇਹਦੇ ਵਿੱਚ?
ਇਮਲੀ, ਨਾਰਦਾਨਾ, ਪੁਦੀਨਾ, ਧਨੀਆ, ਪਿਆਜ਼।
ਸਾਰਾ ਕੁਝ ਪਿਆ ਹੁੰਦਾ। ਇਹ ਨੈਚੁਰਲ ਕਲਰ ਆ ਭਾਜੀ, ਕੋਈ ਇਹਦੇ 'ਚ ਕਲਰ ਨਹੀਂ ਪਾਇਆ।
ਲੋ ਜੀ, ਪਲੇਟ ਲੱਗਣ ਜਾ ਰਹੀ ਹੈ ਜੀ। ਲੋ ਜੀ, ਸਭ ਤੋਂ ਪਹਿਲਾਂ ਆ ਗਏ ਜੀ।
ਇਹ ਆ ਗਏ ਸਾਡੇ ਅੰਬਰਸਰੀ ਛੋਲੇ, ਜੋ ਕਿ ਬਿਨਾਂ ਤੜਕੇ ਤੋਂ, ਬਿਨਾਂ ਲਸਣ ਤੋਂ, ਬਿਨਾਂ ਪਿਆਜ਼ ਤੋਂ ਬਣਦੇ ਆ। ਇਹ ਆ ਗਈ ਜੇ ਸਾਡਾ ਅੰਬਰਸਰੀ ਖੱਟਾ।
ਤੇ ਭਾਜੀ, ਹੁਣ ਪ੍ਰਾਈਸ ਤਾਂ ਦੱਸ ਦਿਓ ਕੀ ਹੈਗਾ।
ਇਹਦਾ ਪ੍ਰਾਈਸ ਹੈਗਾ ਜੀ ਭਾਜੀ ਸੱਤਰ ਰੁਪਏ, ਸੱਤਰ ਰੁਪਏ।